ਅਲਬਰਟਾ ਨੇ ਇੱਕ ਵੱਡਾ ਫੈਸਲਾ ਲੈਂਦੇ ਹੋਏ ਕੈਨੇਡਾ ਦੇ ਪਹਿਲੇ ਪ੍ਰੋਵਿੰਸ ਦੇ ਵਜੋਂ ਡਰਾਈਵਰ ਲਾਇਸੈਂਸ ਅਤੇ ID card ਦੇ ਉੱਤੇ ਨਾਗਰਿਕਤਾ ਦੀ ਨਿਸ਼ਾਨੀ ਲਾਜ਼ਮੀ ਕਰਨ ਦਾ ਐਲਾਨ ਕੀਤਾ ਹੈ। ਪ੍ਰੀਮੀਅਰ ਡੈਨੀਅਲ ਸਮਿਥ ਨੇ ਇਸ ਨੂੰ ਚੋਣ ਸੁਰੱਖਿਆ, ਸਰਕਾਰੀ ਸੇਵਾਵਾਂ ਨੂੰ ਸਰਲ ਬਣਾਉਣ ਅਤੇ ਲੋਕਾਂ ਦੇ ਲਈ ਸਹੂਲਤ ਵਧਾਉਣ ਦਾ ਕਦਮ ਦੱਸਿਆ। ਇਹ ਨਿਯਮ ਸਾਲ 2026 ਦੇ ਆਖਿਰ ਤੋਂ ਲਾਗੂ ਹੋਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਲਬਰਟਾ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਹੈ, ਜਿਸ ਦੇ ਨਾਲ ਇਹ ਕੈਨੇਡਾ ਦਾ ਪਹਿਲਾ ਪ੍ਰੋਵਿੰਸ ਬਣੇਗਾ ਜਿੱਥੇ ਡਰਾਈਵਰ ਲਾਇਸੈਂਸਾਂ ਤੇ ਹੋਰ ਪਛਾਣ ID cards ਦੇ ਉੱਤੇ ਨਾਗਰਿਕਤਾ ਦੀ ਨਿਸ਼ਾਨੀ ਲਗਾਉਣੀ ਲਾਜ਼ਮੀ ਹੋਵੇਗੀ। ਇਸ ਨਵੇਂ ਬਦਲਾਅ ਦਾ ਐਲਾਨ ਪ੍ਰੀਮੀਅਰ ਡੈਨੀਅਲ ਸਮਿਥ ਨੇ ਸੋਮਵਾਰ ਨੂੰ ਕੈਲਗਰੀ ਦੇ ਵਿੱਚ ਕੀਤਾ। ਇਹ ਕਦਮ ਇਲੈਕਸ਼ਨ ਦੀ ਸੁਰੱਖਿਆ, ਸਰਕਾਰੀ ਸੇਵਾਵਾਂ ਨੂੰ ਆਸਾਨ ਬਣਾਉਣ ਅਤੇ ਬਜ਼ੁਰਗਾਂ ਅਤੇ ਵਿਦਿਆਰਥੀਆਂ ਨੂੰ ਸਹੂਲਤ ਦੇਣ ਦੇ ਲਈ ਚੁੱਕਿਆ ਗਿਆ ਹੈ। ਇਹ ਨਿਯਮ ਸਾਲ 2026 ਤੋਂ ਨਵੇਂ ਅਤੇ ਰੀਨਿਊ ਹੋਣ ਵਾਲੇ ਲਾਇਸੈਂਸਾਂ ਦੇ ਉੱਤੇ ਲਾਗੂ ਹੋਵੇਗਾ। ਪ੍ਰੀਮੀਅਰ ਸਮਿਥ ਦੇ ਮੁਤਾਬਿਕ, ਅਸੀਂ ਅਲਬਰਟਾ ਵਾਸੀਆਂ ਦੇ ਲਈ ਜ਼ਿੰਦਗੀ ਨੂੰ ਆਸਾਨ, ਤੇਜ਼ ਅਤੇ ਸਹੂਲਤ ਵਾਲੀ ਬਣਾਉਣ ਦੇ ਵਿੱਚ ਯਕੀਨ ਰੱਖਦੇ ਹਾਂ। ਨਾਗਰਿਕਤਾ ਦੀ ਜਾਣਕਾਰੀ ਨੂੰ ਇਹਨਾਂ ਕਾਰਡਸ ਦੇ ਨਾਲ ਜੋੜ ਕੇ ਅਸੀਂ ਵਿਦਿਆਰਥੀਆਂ ਦੇ ਲਈ ਸਹਾਇਤਾ, ਹੈਲਥ ਬੈਨੀਫਿਟਸ ਅਤੇ ਅਪੰਗ ਵਿਅਕਤੀਆਂ ਦੇ ਲਈ ਪ੍ਰੋਗਰਾਮਾਂ ਦੀ ਅਰਜ਼ੀ ਨੂੰ ਹੋਰ ਸੌਖਾ ਕਰ ਰਹੇ ਹਾਂ। ਉਹਨਾਂ ਨੇ ਇਸ ਨੂੰ ਚੋਣਾਂ ਦੀ ਸੁਰੱਖਿਆ ਮਜ਼ਬੂਤ ਕਰਨ ਵਾਲਾ ਇੱਕ ਕਦਮ ਵੀ ਦੱਸਿਆ, ਜਿਸ ਦੇ ਨਾਲ ਸਿਰਫ ਕੈਨੇਡੀਅਨ ਨਾਗਰਿਕ ਹੀ ਵੋਟ ਪਾ ਸਕਣਗੇ। ਇਸ ਨਵੇਂ ਸਿਸਟਮ ਦੇ ਵਿੱਚ ਕੈਨੇਡੀਅਨ ਨਾਗਰਿਕਾਂ ਦੇ ਲਾਇਸੈਂਸ ਅਤੇ ID cards ਦੇ ਉੱਤੇ ਕੈਨ ਵਰਗੀ ਨਿਸ਼ਾਨੀ ਲੱਗੇਗੀ, ਜੋ ਉਹਨਾਂ ਦੀ ਨਾਗਰਿਕਤਾ ਦਰਸਾਏਗੀ। ਪਰਮਾਨੈਂਟ ਰੈਜ਼ੀਡੈਂਟ ਯਾਨੀ ਕਿ PR ਜਾਂ ਫਿਰ ਅਸਥਾਈ ਰੈਜ਼ੀਡੈਂਟ ਵਰਗੇ ਨਾਨ ਸਿਟੀਜ਼ਨਸ ਦੇ ਕਾਰਡ ਦੇ ਉੱਤੇ ਅਜਿਹੀ ਕੋਈ ਵੀ ਨਿਸ਼ਾਨੀ ਨਹੀਂ ਹੋਵੇਗੀ। ਇਸ ਤੋਂ ਇਲਾਵਾ ਲਾਇਸੈਂਸ ਤੇ ਹੈਲਥ ਕਾਰਡ ਨੰਬਰ ਵੀ ਜੋੜਿਆ ਜਾਵੇਗਾ, ਜਿਸ ਦੇ ਨਾਲ ਹੈਲਥ ਰਿਕਾਰਡਸ ਅਤੇ ਰਜਿਸਟ੍ਰੇਸ਼ਨ ਦੇ ਵਿੱਚ ਹੋਈਆਂ ਗਲਤੀਆਂ ਵੀ ਘਟਣਗੀਆਂ। ਇਹ ਬਦਲਾਅ ਸਤੰਬਰ 2026 ਤੋਂ ਅਲਬਰਟਾ ਦੇ ਰਜਿਸਟਰ ਦਫ਼ਤਰਾਂ ਦੇ ਵਿੱਚ ਲਾਗੂ ਹੋਵੇਗਾ, ਜਿੱਥੇ ਨਵਾਂ ਤੇ ਰੀਨਿਊ ਹੋਣ ਵਾਲੇ ਲਾਇਸੈਂਸ ਲੈਣ ਵਾਲਿਆਂ ਨੂੰ ਨਾਗਰਿਕਤਾ ਜਾਂ ਫਿਰ ਇਮੀਗ੍ਰੇਸ਼ਨ ਸਟੇਟਸ ਦਾ ਸਬੂਤ ਦਿਖਾਉਣਾ ਹੋਵੇਗਾ। ਅਲਬਰਟਾ ਦੇ ਵਿੱਚ ਜਨਮੇ ਹੋਏ ਲੋਕਾਂ ਦੇ ਲਈ ਇਹ ਸਬੂਤ ਪ੍ਰੋਵਿੰਸ ਦੀ ਜਨਮ ਰਜਿਸਟਰੀ ਦੇ ਵਿੱਚ ਪਹਿਲਾਂ ਹੀ ਮੌਜੂਦ ਹੋਵੇਗਾ, ਪਰ ਦੂਜਿਆਂ ਨੂੰ ਪਾਸਪੋਰਟ, ਜਨਮ ਸਰਟੀਫਿਕੇਟ ਅਤੇ ਸਿਟੀਜ਼ਨਸ਼ਿਪ ਸਰਟੀਫਿਕੇਟ ਦਿਖਾਉਣਾ ਲਾਜ਼ਮੀ ਹੈ। ਸਰਕਾਰ ਨੇ ਸਪਸ਼ਟ ਕੀਤਾ ਹੈ ਕਿ ਇਸ ਦੇ ਲਈ ਕੋਈ ਵੀ ਵਾਧੂ ਫੀਸ ਨਹੀਂ ਲਈ ਜਾਵੇਗੀ ਅਤੇ ਇੱਕ ਵਾਰ ਦੇ ਵਿੱਚ ਹੀ ਸਾਰੀ ਪ੍ਰਕਿਰਿਆ ਮੁਕੰਮਲ ਹੋ ਜਾਵੇਗੀ। ਆਖਿਰ ਅਲਬਰਟਾ ਸਰਕਾਰ ਨੇ ਅਜਿਹਾ ਫੈਸਲਾ ਕਿਉਂ ਲਿਆ? ਤਾਂ ਇਸ ਦੇ ਪਿੱਛੇ ਤਿੰਨ ਮੁੱਖ ਕਾਰਨ ਦੱਸੇ ਜਾਂਦੇ ਨੇ, ਜਿਵੇਂ ਕਿ ਚੋਣਾਂ ਦੀ ਸੁਰੱਖਿਆ। ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਦੀ ਰਿਪੋਰਟ ਮੁਤਾਬਿਕ ਅਲਬਰਟਾ ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦਾ ਖਤਰਾ ਵੱਧ ਰਿਹਾ ਹੈ। 2023 ਦੇ ਵਿੱਚ ਹੋਈਆਂ ਇਲੈਕਸ਼ਨਸ ਦੇ ਵਿੱਚ ਅਯੋਗ VOTING ਦੇ ਸਿਰਫ ਤਿੰਨ ਮਾਮਲੇ ਸਾਹਮਣੇ ਆਏ ਸਨ, ਪਰ ਇਹ ਨਿਸ਼ਾਨੀ VOTING ਪ੍ਰਕਿਰਿਆ ਨੂੰ ਹੋਰ ਮਜ਼ਬੂਤ ਕਰੇਗੀ। ਇਸ ਤੋਂ ਇਲਾਵਾ ਸਟੂਡੈਂਟ ਅਤੇ ਹੈਲਥ ਬੈਨੀਫਿਟਸ ਅਤੇ ਇਸ ਤੋਂ ਇਲਾਵਾ ਅਪੰਗ ਲੋਕਾਂ ਦੀ ਸਹਾਇਤਾ ਲਈ ਸ਼ੁਰੂ ਕੀਤੀਆਂ ਸਕੀਮਸ ਦੇ ਲਈ ਨਾਗਰਿਕਤਾ ਦਾ ਸਬੂਤ ਹਮੇਸ਼ਾ ਮੰਗਿਆ ਜਾਂਦਾ ਹੈ। ਇੱਕੋ ਕਾਰਡ ਦੇ ਨਾਲ ਇਹ ਸਾਰੇ ਕੰਮ ਵੀ ਆਸਾਨ ਹੋ ਜਾਣਗੇ। ਤੀਸਰਾ, ਲਾਇਸੈਂਸ ਤੇ ਹੈਲਥ ਕਾਰਡ ਨੰਬਰ ਜੋੜਨ ਦੇ ਨਾਲ ਰਜਿਸਟਰੀ ਅਤੇ ਹੈਲਥ ਰਿਕਾਰਡਸ ਦੇ ਵਿੱਚ ਗਲਤੀਆਂ ਵੀ ਘਟ ਜਾਣਗੀਆਂ। ਵਿਰੋਧੀ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਇਮੀਗ੍ਰੇਸ਼ਨ ਅਤੇ ਮਲਟੀਕਲਚਰਲਿਜ਼ਮ ਕ੍ਰਿਟਿਕ ਲਿਜ਼ੇਟ ਟੇਜਾਡਾ ਦੇ ਮੁਤਾਬਿਕ ਇਹ ਬਿਊਰੋਕ੍ਰੇਸੀ ਨੂੰ ਵਧਾਏਗਾ।
ਉਹਨਾਂ ਨੇ ਸਵਾਲ ਕੀਤਾ ਕਿ ਇਹ ਨਿਸ਼ਾਨੀ ਕਿਸ ਸਮੱਸਿਆ ਨੂੰ ਹੱਲ ਕਰੇਗੀ? ਬਹੁਤ ਸਾਰੇ ਅਲਬਰਟਾ ਦੇ ਲੋਕਾਂ ਕੋਲ ਪਹਿਲਾਂ ਹੀ ਪਾਸਪੋਰਟ ਤੇ ਜਨਮ ਸਰਟੀਫਿਕੇਟ ਹੈਗੇ ਨੇ ਤੇ ਇਸ ਦੀ ਕੋਈ ਜ਼ਰੂਰਤ ਨਹੀਂ। ਉਹਨਾਂ ਨੇ ਇਸ ਨੂੰ ਇਮੀਗ੍ਰੈਂਟਸ ਵਿਰੋਧੀ ਨੀਤੀਆਂ ਦਾ ਇੱਕ ਹਿੱਸਾ ਦੱਸਿਆ। ਇਹ ਬਦਲਾਅ ਅਲਬਰਟਾ ਨੂੰ ਸੁਰੱਖਿਅਤ ਅਤੇ ਡਿਜੀਟਲ ਪ੍ਰੋਵਿੰਸ ਬਣਾਉਣ ਦੇ ਵਿੱਚ ਮਦਦ ਕਰਨਗੇ, ਪਰ ਵਿਰੋਧੀਆਂ ਨੂੰ ਵਿਤਕਰੇ ਅਤੇ ਜ਼ਿਆਦਾ ਕਾਗਜ਼ੀ ਕਾਰਵਾਈ ਦਾ ਡਰ ਹੈ। ਸਰਕਾਰ ਨੇ ਸਪਸ਼ਟ ਕੀਤਾ ਹੈ ਕਿ ਇਹ ਲਾਇਸੈਂਸ ਨਾਨ ਸਿਟੀਜ਼ਨਸ ਦੇ ਕਾਨੂੰਨੀ ਹੱਕਾਂ ਨੂੰ ਬਿਲਕੁਲ ਨਹੀਂ ਬਦਲੇਗਾ ਤੇ ਨਾ ਹੀ ਫੈਡਰਲ ਦਸਤਾਵੇਜ਼ਾਂ ਦੀ ਥਾਂ ਇਹ ਲਵੇਗਾ। ਇਹ ਕਾਨੂੰਨ ਨਾਗਰਿਕਾਂ ਅਤੇ ਗੈਰ ਨਾਗਰਿਕਾਂ ਦੇ ਵਿਚਕਾਰ ਇੱਕ ਲਕੀਰ ਖਿੱਚੇਗਾ। ਇਹ ਫੈਸਲਾ ਕੈਨੇਡਾ ਦੇ ਰਾਜਨੀਤਿਕ ਮਾਹੌਲ ਦੇ ਵਿੱਚ ਨਵਾਂ ਮੋੜ ਲਿਆਉਂਦਾ ਹੈ, ਜਿੱਥੇ ਪ੍ਰੋਵਿੰਸਸ ਤੇ ਫੈਡਰਲ ਨੀਤੀਆਂ ਦੇ ਵਿਚਕਾਰ ਟਕਰਾਅ ਹਮੇਸ਼ਾ ਦੇਖਣ ਨੂੰ ਮਿਲਦਾ ਹੈ। ਪਰ ਸਰਕਾਰ ਦਾ ਇਹ ਫੈਸਲਾ ਕਿੰਨਾ ਕੁ ਕਾਰਗਰ ਸਾਬਿਤ ਹੋਵੇਗਾ, ਇਹ ਸਮਾਂ ਦੱਸੇਗਾ।